ਉਹ ਰੋਡ ਨਹੀਂ, ਐਵੇਂ ਕਾਹਲੀ ਨਾ ਕਰੋ ਤੁਸੀਂ।
ਕੰਡੀਸ਼ਨ ਹੋ ਗਈ, ਉਹਨੂੰ ਮੈਂ ਪੱਟੀ ਛੱਡ ਕੇ ਆਇਆ।
ਆਹੋ।
ਉਹ ਨਹੀਂ, ਇੱਕ ਮਿੰਟ ਭਾਜੀ, ਇੱਕ ਮਿੰਟ ਮੇਰੀ ਇੱਕ ਮਿੰਟ ਗੱਲ ਸੁਣ ਲਓ ਮੇਰੀ।
ਕਿਹਾ ਨਾ ਰਾਹ ਚਾਲੂ ਕਰ ਦੇ,
ਮਰੀਜ਼ ਨੂੰ ਮੈਂ ਖੁਦ ਪੱਟੀ ਹਸਪਤਾਲ ਦਾਖਲ ਕਰਾ ਕੇ ਆਇਆ ਜਾਂ ਆਪਣੀ ਗੱਡੀ ਤੇ ਵੇਖ ਸਕਦੇ ਤੁਸੀਂ। ਆਹ ਕੰਮ ਨਾ ਕਰੀਏ ਵੀ ਜਿਹੜੇ ਲੋਕ ਪਰੇਸ਼ਾਨ।
ਨਾ ਨਾ, ਰੋਡ ਨਹੀਂ ਬੰਦ ਕਰਨਾ, ਉਹ ਰੋਡ ਚੱਲ ਜਿਹੜਾ ਨਾ ਜਿਹੜਾ ਇੱਕ ਮਿੰਟ, ਜਿਹੜੇ ਵੀ ਇਹ ਜਗਾੜੂ ਰੇੜੀਆਂ ਭਗਵੰਤ ਮਾਨ ਜੀ ਨੇ ਸਾਨੂੰ ਦੋ ਵਾਰੀ ਟਾਈਮ ਦੇ ਕੇ ਮੁਲਾਕਾਤ ਕਰਕੇ ਮੁੜ ਕੇ ਫੇਰ ਸਾਡੇ ਤੋਂ ਮੁੱਕਰ ਗਏ ਆ। 30 ਤਰੀਕ ਨੂੰ ਬਠਿੰਡੇ ਸਾਡੀ ਕਾਨਫਰੰਸ ਹੋਈ ਸੀ, ਉਹ ਵੀ ਮੁੜ ਕੇ ਉੱਥੋਂ ਵੀ ਇਹਨਾਂ ਨੇ ਕੀ ਕੀਤਾ ਕਿ ਉੱਥੋਂ ਵੀ ਜਿਹੜਾ ਲਾਰਾ ਲਾਈ ਗਿਆ ਸਾਨੂੰ ਜਗਾੜੂ ਰੇੜੀਆਂ। ਸਾਡੇ ਜਿਹੜੇ ਛੋਟੇ ਹਾਥੀ ਆ, ਇਹ ਵਿਚਾਰੇ ਭੁੱਖੇ ਮਰਨ ਡਏ, ਕਿਸ਼ਤਾਂ ਦੇਣ ਡਏ, ਟੈਕਸ ਦਿੰਦੇ ਆ ਤੇ ਉਹ ਕੱਖ ਵੀ ਨਹੀਂ ਦਿੰਦੇ ਤੇ ਮਾਲ ਸਵਾਰੀਆਂ ਸਾਰੀਆਂ ਲਈ ਜਾਂਦੇ। ਸਾਡੇ ਟੈਕਸੀ ਵੀ ਵਾਲੇ ਜਿਹੜੇ ਆ, ਉਹ ਵੀ ਵਿਚਾਰੇ ਭੁੱਖੇ ਮਰਦੇ ਹੁਣ।
ਕਿੰਨੇ ਕੁ ਤਰਨਤਾਰਨ ਜ਼ਿਲ੍ਹੇ 'ਚ ਤੁਹਾਡੇ ਹੋਣਗੇ ਜਿਹੜੇ ਜਿਹੜੇ ਟੈਂਪੂ ਆ, ਹੱਥ ਛੋਟੇ ਹਾਥੀ ਆ?
ਸਾਡੇ ਛੋਟੇ ਹਾਥੀ ਤਰਨਤਾਰਨ ਜ਼ਿਲ੍ਹੇ 'ਚ ਹੈਗੇ ਆ, ਮਤਲਬ 1000 ਦੇ ਕਰੀਬ ਤੇ ਹੈਗੇ ਆ।
ਹੁਣ ਤੁਹਾਡੀ ਕੀ ਮੰਗ ਆ?
ਸਾਡੀ ਮੰਗ ਹੈ ਕਿ ਜਗਾੜੂ ਰੇਹੜੀਆਂ ਨੂੰ ਜਿਵੇਂ ਇਹਨਾਂ ਨੇ ਕਿਹਾ ਕਿ ਚੱਲਣ ਦਿਓ, ਉਹਨਾਂ ਨੂੰ ਬੰਦ ਕੀਤਾ ਜਾਵੇ।
ਤੇ ਜੇਕਰ ਤੁਹਾਡੀ ਮੰਗਾਂ ਨਹੀਂ ਮੰਨਦੇ ਫਿਰ?
ਮੰਗਾਂ ਨਹੀਂ ਮੰਨਦੇ ਤੇ ਜੋ ਕਮੇਟੀ ਦਾ ਫੈਸਲਾ ਹੋਊ, ਉਹ ਤੋਂ ਫਿਰ ਸੰਘਰਸ਼ ਜਿਹੜਾ ਤੇਜ਼ ਕੀਤਾ ਜਾਊਗਾ।
ਅੱਜ ਇਸ ਕਰਕੇ ਧਰਨਾ ਲਾਇਆ?
ਇਸ ਕਰਕੇ ਲਾਇਆ।
ਆਏ ਆ ਤਾਂ ਕਿ ਅਸੀਂ ਲੋਕਾਂ ਤੱਕ ਇਹ ਆਵਾਜ਼ ਪਹੁੰਚਾ ਸਕੀਏ ਵੀ ਸਾਡੀ ਸਰਕਾਰ ਨੇ ਬਹੁਤ ਗਲਤ ਕੰਮ ਕੀਤਾ ਵਾ, ਵੀ ਜਿਹੜਾ ਮੋਟਰਸਾਈਕਲ ਤੇ ਰੇਹੜੀਆਂ ਲਾ ਕੇ ਸਾਡੇ ਕੰਮ ਰੁਜ਼ਗਾਰ ਨੂੰ ਬਹੁਤ ਧੱਕਾ ਲੱਗਾ। ਹਾਂਜੀ, ਇੱਕ ਇੱਕ ਜੀ ਦੇ ਮਗਰ 10 ਦਾ, ਇੱਕ ਬੰਦੇ ਦੇ ਮਗਰ 10 10 ਜੀ ਆ, ਉਹ ਰੋਟੀ ਰੋਜੀ ਕਿੱਥੋਂ ਖਵਾਉਣਗੇ ਉਹਨਾਂ?
ਕਾਰਨ ਕੀ, ਕਿਉਂ ਉਹ ਹੜਤਾਲ ਹੁੰਦੀ ਤੁਹਾਡੀ?
ਕਾਰਨ ਇਹ ਆ ਵੀ ਮੋਟਰਸਾਈਕਲ ਜਿਹੜੇ ਆ ਅਨਐਕਸੈਸਰੀ ਜਿਹੜੇ ਆ, ਪੁਰਾਣੇ ਮੋਟਰਸਾਈਕਲ ਦੇ ਉੱਤੇ ਉਹਨਾਂ ਨੇ ਜਗਾੜੂ ਰੇਹੜੀਆਂ ਜੀਆਂ ਬਣਾ ਲਈਆਂ ਨੇ, ਉਹਦੇ ਉੱਤੇ ਇਹ ਸਮਾਨ ਦੀ ਢੋਆ ਢੋਆਈ ਕਰੀ ਜਾਂਦੇ ਆ ਤੇ ਔਰ ਸਾਡਾ ਰੁਜ਼ਗਾਰ ਜਿਹੜਾ ਬੰਦ ਕੀਤਾ ਵਾ। ਅਸੀਂ ਖੜ੍ਹੇ ਆ, ਅਸੀਂ ਟੈਕਸ ਵੀ ਨਹੀਂ ਤਾਰ ਸਕਦੇ, ਅਸੀਂ ਇਹਨਾਂ ਦਾ ਜਿਹੜਾ ਵਾ ਕਿਸ਼ਤ ਵੀ ਨਹੀਂ ਲਾਹ ਸਕਦੇ। ਇਸ ਕਰਕੇ ਅਸੀਂ ਇਹਦੇ ਖਿਲਾਫ ਅਸੀਂ ਬੋਲੇ ਆ।
ਨਹੀਂ, ਕੀ ਇਹ ਸੀਐਮ ਨੇ ਜਿਹੜਾ ਸਹੀ ਫੈਸਲਾ ਲਿਆ ਕਿ ਗਲਤ ਲਿਆ?
ਗੌਰਮੈਂਟ ਨੇ ਬਹੁਤ ਗਲਤ ਫੈਸਲਾ ਲਿਆ।
ਸਾਡੀ ਕੋਈ ਸੁਣਾਈ ਨਹੀਂ ਅਜੇ ਤੱਕ ਹੋਈ। ਸਾਡਾ ਜਿਹੜਾ ਜਗਾੜੂ ਕੰਮ ਹੈ ਨਾ, ਇਹਨਾਂ ਬਿਲਕੁਲ ਹੀ ਠੱਪ ਕਰਤਾ। ਨਾ ਸਾਡੇ ਤੋਂ ਟੈਕਸ ਤਾਰੇ ਜਾਂਦੇ ਆ, ਨਾ ਕੋਈ ਪਾਸਿੰਗ ਦਿੱਤੀ ਜਾਂਦੀ ਆ, ਨਾ ਕੋਈ ਅਸੀਂ ਕਿਸ਼ਤ ਦੇ ਸਕਦੇ ਆ। ਸਾਡਾ ਬਹਿ ਖਲੋ ਕੇ ਦਾ ਟਾਈਮ ਪਾਸ ਕਰਕੇ ਚੱਲ ਜਾਈਦਾ। 20 20 25 25 ਫੁੱਟ ਮਾਲ ਲੱਦ ਲੈਂਦੇ ਆ। ਅਸੀਂ ਜੇ ਬਾਈ ਚਾਂਸ ਲੱਦ ਲੈਂਦੇ ਤਾਂ ਸਾਡਾ ਚਲਾਨ ਕਰ ਦਿੰਦੇ ਆ। ਤੇ ਦੱਸੋ ਅਸੀਂ ਕੀ ਕਰ ਸਕਦੇ ਆ? ਜੇ ਬਹਿ ਖਲੋ ਕੇ, ਜੇ ਪੈਸੇ ਲਾ ਕੇ ਸਾਨੂੰ ਕੋਈ ਕੰਮ ਕਾਰ ਨਹੀਂ ਮਿਲਣਾ ਤੇ ਜਗਾੜੂ ਕੰਮ ਨੇ ਸਾਡਾ ਬਿਲਕੁਲ ਕੰਮ ਠੱਪ ਕਰਤਾ।
ਜਗਾੜੂ ਕੰਮ ਹੈ ਕੀ ਆ?
ਹੈ ਮੋਟਰਸਾਈਕਲ ਰੇਟ
ਵੀ ਇਹ ਮੋਟਰਸਾਈਕਲ ਲੱਗੇ ਆ ਕਿ ਨਹੀਂ ਜਿਹੜੇ ਜਗਾੜੂ ਰੇਹੜੀਆਂ, ਇਹ ਸਾਰੇ ਚੋਰੀ ਦੇ ਆ। ਇਹ ਉਹਨਾਂ ਨੂੰ ਵੇਖ ਕੇ ਘੇਸ ਮਾਰ ਜਾਂਦੇ ਆ ਤੇ ਜਦੋਂ ਸਾਡਾ ਛੋਟਾ ਹਾਥੀ ਜਾਂਦਾ ਨੇ ਇਹਨਾਂ ਦੇ ਲਾਗੋਂ ਦੀ ਲੰਘ ਕੇ, ਇਹਨਾਂ ਨੂੰ ਗਸ਼ ਪੈਂਦੀ ਆ ਵੀ ਇਹ ਕਿਹੜੇ ਵੇਲੇ ਇਹਨਾਂ ਦਾ ਚਲਾਨ ਵਾਲੇ ਬੰਨੇ ਹੋਈਏ।
ਮੈਂ ਤਾਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਮੇਰਾ ਜਿਹੜਾ ਕੋਈ ਵੀਰ, ਕੋਈ ਪੁਲਿਸ ਵਾਲਾ ਵੀ ਆ, ਸਾਡੀ ਗੱਲ ਦਾ ਨਾਰਾਜ਼ ਨਾ ਕਰੋ ਕਿਸੇ ਕਿਸਮ ਦਾ ਵੀ। ਜੇ ਤੇ ਸਾਡੀ ਗੱਲ ਕੋਈ ਇੱਕ ਵੀ ਝੂਠੀ ਆ ਤੇ ਸਾਨੂੰ ਨੀਵੇਂ ਥਾਂ।
ਭਰਾਵਾਂ ਨੇ ਇੱਥੇ ਜਾਮ ਲਾਇਆ ਵੇ। ਵੈਸੇ ਤੇ ਕੋਈ ਵੀ ਸੜਕ ਨੂੰ ਰੋਕਣਾ ਗੈਰ ਕਾਨੂੰਨਨ ਹੈ, ਇਲੀਗਲ ਹੈ, ਪਰ ਬੰਦਾ ਇਲੀਗਲ ਕੰਮ ਉਦੋਂ ਹੀ ਕਰਦਾ ਜਦੋਂ ਕਿਤੇ ਸਿਚੁਏਸ਼ਨ ਤੋਂ ਸਿਰੋਂ ਪਾਣੀ ਲੰਘਦਾ, ਮਜਬੂਰ ਹੁੰਦਾ ਵੇ। ਇਹਨਾਂ ਨੇ ਹੁਣ ਇਹ ਧਰਨਾ ਚੁੱਕਣ ਦਾ ਆਸ਼ਵਾਸਨ ਦਿੱਤਾ ਵੇ, ਪਰ ਜਿਹੜੀਆਂ ਇਹਨਾਂ ਦੀਆਂ ਮੰਗਾਂ ਵੇ ਉਹ ਵੀ ਕਿਸੇ ਹੱਦ ਤੱਕ ਜਾਇਜ਼ ਹੈਗੀਆਂ। ਹੁਣ ਇਹ ਆਟੋ ਪਾਇਆ 407 ਪਾਉਂਦੇ ਆ, chotaa hathi ਪਾਉਂਦੇ ਆ, ਇਹਨਾਂ ਨੇ 2 ਲੱਖ ਤੋਂ ਲੈ ਕੇ 5 ਜਾਂ 6 ਲੱਖ ਰੁਪਏ ਤੱਕ ਇਨਵੈਸਟਮੈਂਟ ਕੀਤੀ ਹੁੰਦੀ ਹੈ। ਇਹਨਾਂ ਨੂੰ ਸਵਾਰੀ ਕਮਰਸ਼ੀਅਲ ਵਹੀਕਲ ਨੇ, ਇਹਨਾਂ ਨੂੰ ਮਾਲ ਵਕ ਸਮਾਨ ਦਾ ਆਰਡਰ ਨਹੀਂ ਮਿਲਦਾ। ਰੀਜ਼ਨ ਬਿਹਾਈਂਡ ਜਿਹੜੇ ਸਾਡੇ ਜਗਾੜੂ ਹੈਗੇ ਨੇ ਮੋਟਰਸਾਈਕਲ ਦੇ ਪਿੱਛੇ ਇਹਨਾਂ ਨੇ ਇਲੀਗਲ ਵੇ ਨਾਲ ਲਾਏ ਹੁੰਦੇ ਨੇ, ਉਹ ਸਵਾਰੀਆਂ ਵੀ ਢੋਂਦੇ ਨੇ ਤੇ ਨਾਲ ਪਲੱਸ ਕਮਰਸ਼ੀਅਲ ਐਕਟੀਵਿਟੀ ਵੀ ਕਰਦੇ ਨੇ। ਉਹ ਇਹਨਾਂ ਦੇ ਕੰਪੈਰਲੀ ਕਿਉਂਕਿ ਉਹਨਾਂ ਦੀ ਲਾਗਤ ਸਾਰੀ 15-20 ਹਜ਼ਾਰ, 25,000 ਤੱਕ ਉਹ ਤਿਆਰ ਹੋ ਜਾਂਦੀ ਚੀਜ਼, ਤੇ ਲਾਗਤ ਬਹੁਤ ਘੱਟ ਹੁੰਦੀ ਹੈ, ਇੱਕ ਉਹਦੀ ਐਵਰੇਜ ਬਹੁਤ ਘੱਟ ਜ਼ਿਆਦਾ ਹੁੰਦੀ ਹੈ। ਜਿਹੜੀ ਕੰਮ ਇਹਨਾਂ ਨੇ ਮਾਲ ਢੋਣਾ 500 ਚ ਵਾਰਾ ਖਾਂਦਾ, ਉਹਨੂੰ 200 ਚ ਵਾਰਾ ਖਾ ਜਾਂਦਾ, ਤੇ ਜਿਹਦੇ ਕਰਕੇ ਇਹਨਾਂ ਨੂੰ ਵਾਹੀਕਲਾਂ ਨੂੰ ਕੰਮ ਮਿਲਣਾ ਆਲਮੋਸਟ ਬੰਦ ਹੋ ਗਿਆ ਵੇ। ਤੇ ਕੁਛ ਕੇਸਾਂ ਦੇ ਵਿੱਚ ਵੇਖਿਆ ਜਿਵੇਂ ਇਹਨਾਂ ਦਾ ਡਾਲਾ ਖੁੱਲ ਜਾਂਦਾ, ਮਾੜਾ ਜਿਹਾ ਕੋਈ ਪਿੱਛੇ ਸਮਾਨ ਵਧਿਆ ਹੋ ਜਾਂਦਾ ਤੇ ਪੁਲਿਸ ਵੱਲੋਂ ਚਲਾਨ ਕੀਤਾ ਜਾਂਦਾ। ਚਲੋ ਪੁਲਿਸ ਵੱਲੋਂ ਵੀ ਲੀਗਲ ਵੇ ਨਾਲ ਚਲਾਨ ਕੀਤਾ ਜਾਂਦਾ, ਆਪਾਂ ਡਾਲਾ ਖੋਲ ਕੇ ਨਹੀਂ ਜਾ ਸਕਦੇ, ਪਰ ਉਹ ਚਲਾਨ ਦਾ 20-20 ਹਜ਼ਾਰ ਰੁਪਏ ਜੁਰਮਾਨਾ ਵਾ, ਤੇ ਇੱਕ ਗਰੀਬ ਇਨਸਾਨ ਵਾਸਤੇ 20,000 ਜੁਰਮਾਨਾ ਭਰਨਾ ਬੜਾ ਹੀ ਮੁਸ਼ਕਲ ਹੈਗਾ। ਕਿਸੇ ਵੇਲੇ ਮਜਬੂਰੀ ਨਾਲ ਡਾਲਾ ਖੋਲ੍ਹਣਾ ਪਿਆ ਵੀ ਨਾ, ਸਮਾਨ ਵੱਡਾ ਹੋ ਜਾਂਦਾ, ਘੱਟ ਵੱਧ ਹੋ ਜਾਂਦਾ। ਨਾਰਮਲੀ ਵੇਖਿਆ ਸਾਰੇ ਲੀਗਲ ਵੇ ਨਾਲ ਹੀ ਚੱਲਦੇ ਨੇ, ਪਰ ਜੇ ਕਿਤੇ ਇੱਧਰ ਇੱਕ ਦੇ ਕੇਸ ਦੇ ਵਿੱਚ ਕਿਤੇ ਇੱਕਾ ਦੁੱਕਾ ਹੁੰਦਾ ਹੋਵੇ ਤੇ ਇਹਨਾਂ ਨੂੰ ਜੁਰਮਾਨਾ ਬੜਾ ਵੱਡਾ ਪੈਂਦਾ। ਇੰਸਟੈਡ ਆਫ ਦੂਜੇ ਪਾਸੇ ਦੇਖਿਆ ਜਾਵੇ ਤੇ ਜਿਹੜਾ ਮੋਟਰਸਾਈਕਲ ਦੇ ਉੱਤੇ ਇਲੀਗਲ ਵਾਹੀਕਲ, ਉਹਨਾਂ ਨੂੰ ਨਾ ਕੋਈ ਆਰਸੀ ਹੈ, ਨਾ ਕੋਈ ਟੈਕਸ ਹੈ ਤੇ ਨਾ ਕੋਈ ਜੁਰਮਾਨਾ। ਇਹ ਟੈਕਸ ਵੀ ਭਰਦੇ ਨੇ ਤੇ ਜੁਰਮਾਨਾ ਵੀ ਦਿੰਦੇ ਨੇ। ਉਹ ਸਰਕਾਰ ਨੂੰ ਟੈਕਸ ਵੀ ਨਹੀਂ ਭਰਦੇ ਤੇ ਜੁਰਮਾਨਾ ਵੀ ਕੋਈ ਨਹੀਂ ਦਿੰਦੇ। ਸੋ ਇਹਨਾਂ ਦੇ ਮੰਗਾਂ ਤੇ ਜਾਇਜ਼ ਨੇ, ਤੇ ਮਾਨਯੋਗ ਡੀਸੀ ਸਾਹਿਬ ਨਾਲ ਜਾ ਕੇ ਇਹਨਾਂ ਦੀ ਮੁਲਾਕਾਤ ਕਰਾ ਕੇ ਤੇ ਦੇਖਦੇ ਹਾਂ ਵੀ ਜੇ ਕੋਈ ਇਹਨਾਂ ਦਾ ਮੰਗਾਂ ਦਾ ਕੋਈ ਜਾਇਜ਼ ਹੱਲ ਨਿਕਲ ਸਕਦਾ ਹੋਵੇ।
ਜਿਹੜੇ ਆ ਕਹਿੰਦੇ ਚੋਰੀ ਦੇ ਛੋਟੇ ਜੁਗਾੜ ਹੱਥ।
ਹਾਂ, ਉਹ ਡੀਐਸਪੀ ਸਾਹਿਬ ਨੇ ਹੁਣ ਆਸ਼ਵਾਸਨ ਦਿੱਤਾ, ਉਹ ਵੱਡੇ ਪੱਧਰ ਤੇ ਆ ਰਹੇ ਚੈਕਿੰਗ ਕਰਾਂਗੇ। ਮਾਨਯੋਗ ਐਸਐਸਪੀ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਇੱਕ ਲੈਟਰ ਕਢਾ ਕੇ ਵੀ ਸਾਰੇ ਐਸਐਸਪੀ ਮਾਨ ਨੂੰ ਹਦਾਇਤ ਕੀਤੀ ਜਾਵੇ ਵੀ ਉਹ ਇਹਨਾਂ ਵਾਹੀਕਲਾਂ ਦੀ ਚੈੱਕ ਕਰਨ, ਕਮ ਸੇ ਕਮ ਜਿਹੜੇ ਮੋਟਰਸਾਈਕਲ ਨਾਲ ਲਾ ਕੇ ਚਲਾਏ ਹੁੰਦੇ ਨੇ, ਕੀ ਉਹ ਚੋਰੀ ਦੇ ਵਾਹੀਕਲ ਤੇ ਨਹੀਂ ਹੈਗੇ? ਜੇ ਕੋਈ ਇਹਨਾਂ ਨੇ ਦੱਸਿਆ ਵੀ ਉਹ ਮੋਸਟਲੀ ਕਿਸ ਤਰ੍ਹਾਂ ਵਿੱਚ ਚੋਰੀ ਦੇ ਵਾਹੀਕਲ ਨੇ, ਪਰ ਇਹ ਤੇ ਤਫਤੀਸ਼ ਕਰਨ ਤੇ ਜਾਂ ਚੈਕਿੰਗ ਕਰਨ ਤੇ ਹੀ ਪਤਾ ਲੱਗਿਆ ਵੈਦਰ ਉਹ ਵਾਹੀਕਲ ਚੋਰੀ ਦੇ ਨੇ ਕਿ ਜਾਂ ਉਹ ਲੀਗਲ ਵਾਹੀਕਲ ਹੈਗੇ।